ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਯੂਟੀਊਬ ਵਾਲੇ ਵੀਰਾਂ ਨੂੰ ਤੇ ਗਰੁੱਪ ਵਾਲੇ ਵੀਰਾਂ ਨੂੰ, ਠੀਕ ਹੈ ਜੀ। ਵੀਡੀਓ ਹੈਗੀ ਕੰਮ ਵਾਲੀ, ਪਰ ਵੀਡੀਓ ਪੂਰੀ ਸੁਣ ਲਿਓ, ਠੀਕ ਹੈ ਜੀ। ਵੀਡੀਓ ਹੈਗੀ ਘੋੜਿਆਂ ਦੇ ਸਤਾਲੇ 'ਚ ਕੰਮ ਹੈ, ਘੋੜਿਆਂ ਦੇ ਸਤਾਲੇ 'ਚ ਕੰਮ ਹੈ, ਪਰ ਬਾਈ ਬਣਦੇ ਉਹੀ ਮੈਸੇਜ ਕਰਿਆ ਕਰੋ ਯਾਰ ਜਿਹਨਾਂ ਦੀ ਕੋਈ ਰਿਕੁਆਇਰਮੈਂਟ ਹੁੰਦੀ ਹੈ, ਠੀਕ ਹੈ ਜੀ। ਕੰਮ ਵਾਲੀ ਕੋਈ ਵੀਡੀਓ ਪਾਉਂਦੇ ਅਸੀਂ, ਤੁਸੀਂ ਚੱਕ ਕੇ ਉਹੀ ਮੈਸੇਜ ਕਰੀ ਜਾਂਦੇ, ਬਾਈ ਸਾਡੇ ਕੋਲ ਪੇਪਰ ਹੈਗੇ ਆ। ਪੁੱਛੀਦਾ ਪੇਪਰ ਵੀਰੇ? ਹਾਂ ਪੇਪਰ ਹੈਗੇ ਆ, ਬਸ ਕਿੱਟ ਜਮ੍ਹਾਂ ਹੋਣੇ ਵਾਲੀ ਸਾਡੀ। ਉਹ ਯਾਰ ਵੀਜ਼ਾ ਕੋਈ ਪੇਪਰ ਨਹੀਂ ਹੁੰਦਾ, ਵੀਜ਼ਾ ਸਿਰਫ ਇੱਕ ਦੇਸ਼ ਦੇ ਵਿੱਚ ਐਂਟਰ ਹੋਣ ਨੂੰ ਹੁੰਦਾ ਮੇਰਾ ਵੀਰ, ਠੀਕ ਹੈ ਜੀ। ਗੱਲਾਂ ਦਾ ਧਿਆਨ ਰੱਖੇ ਕਰੋ, ਅਸੀਂ ਵੀ ਕੰਮਾਂ 'ਤੇ ਹੁੰਦੇ ਹਾਂ, ਅਸੀਂ ਵੀ ਕੰਮਾਂ ਕਾਰ ਵਾਲੇ ਬੰਦੇ ਹਾਂ, ਠੀਕ ਹੈ ਜੀ। ਸਾਨੂੰ ਅਸੀਂ ਕੋਈ ਏਜੰਸੀ ਨਹੀਂ ਖੋਲ੍ਹੀ ਹੋਈ, ਇੱਕ ਸਿਰਫ ਸੋਸ਼ਲ ਮੀਡੀਆ ਰਾਹੀਂ ਕਿਸੇ ਦੀ ਕਿਸੇ ਦੀ ਸਾਨੂੰ ਕੋਈ ਬੰਦਾ ਮੈਸੇਜ ਕਰ ਦਿੰਦਾ, ਸ਼ੇਅਰ ਕਰ ਦਿੰਦਾ ਵੀ ਆਹ ਕੰਮ ਨਿਕਲਿਆ, ਤੁਸੀਂ ਗਰੁੱਪ 'ਚ ਪਾ ਦਿਓ ਜਾਂ ਤੁਸੀਂ ਵੀਡੀਓ ਪਾ ਦਿਓ ਟਿਕਟੋਕ 'ਤੇ ਜਾਂ ਯੂਟੀਊਬ 'ਤੇ, ਜਿੱਥੇ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਈਦੀ, ਠੀਕ ਹੈ ਜੀ। ਇਹ ਵੀ ਨਾ ਵਹਿਮ ਰੱਖੇ ਕਰੋ ਵੀ ਹਾਂ ਕੋਈ ਸਾਨੂੰ ਬਹੁਤ ਮੋਟੀ ਇਨਕਮ ਆਉਂਦੀ ਹੈ, ਠੀਕ ਹੈ। ਸਾਡਾ ਜੋ ਤੋਰੀ ਫੁਲਕਾ ਚੱਲਦਾ ਉਹ ਚੱਲੀ ਹੋ ਜਾਣਾ, ਉਹ ਸਾਡਾ ਚੱਲੀ ਹੋ ਜਾਣਾ, ਠੀਕ ਹੈ ਜੀ। ਜੋ ਸਾਡੀ ਕਿਸਮਤ ਦੇ ਵਿੱਚ ਦਾਣਾ ਪਾਣੀ, ਜੋ ਸਾਡਾ ਕਿਸੇ ਦੇ ਕਿੱਥੇ ਤੇ ਸਾਨੂੰ ਚਾਰ ਰੁਪਈਏ ਆਉਣੇ, ਆਈ ਹੋ ਜਾਣੇ, ਠੀਕ ਹੈ ਜੀ। ਇਹ ਸਿਰਫ ਇੱਕ ਜਰੀਆ ਏ, ਸੋਸ਼ਲ ਮੀਡੀਆ ਰਾਹੀਂ ਕੋਈ ਕਿਸੇ ਦੀ ਮਦਦ ਕਰਦਾ, ਕੋਈ ਕਿਸੇ ਦੀ, ਠੀਕ ਹੈ ਜੀ। ਛੱਡੋ ਹੁਣ ਬਾਕੀ ਗੱਲਾਂ, ਤੇ ਇੱਕ ਗਿਆਨ ਨਾ ਦਿਆ ਕਰੋ ਕਮੈਂਟਾਂ 'ਚ ਬਾਈ ਬਣਦੇ। ਜੇ ਤੁਸੀਂ ਐਡੇ ਗਿਆਨ ਵਾਲੇ ਆ ਨਾ, ਆਪਣੇ ਕੋਲ ਰੱਖੇ ਕਰੋ ਜਾਂ ਕਿਸੇ ਲੋੜਵੰਦ ਨੂੰ ਦਿਆ ਕਰੋ ਗਿਆਨ, ਠੀਕ ਹੈ ਜੀ। ਸਾਨੂੰ ਗਿਆਨ ਦੀ ਲੋੜ ਨਹੀਂ ਹੈਗੀ ਤੁਹਾਡੇ ਦੀ, ਠੀਕ ਹੈ। ਕੋਈ ਕਹਿ ਦਿੰਦਾ ਜੇ ਕਿਸੇ ਨੂੰ ਬੰਦੇ ਨੂੰ ਕੋਈ ਕੰਮ ਲਵਾ ਦਈਏ, ਅਗਲਾ ਕਹੂਗਾ ਨਹੀਂ ਯਾਰ ਅਸੀਂ ਤਾਂ ਟਿਕਟੋਕ 'ਤੇ ਬਹੁਤ ਫੇਮਸ ਆ, ਅਸੀਂ ਮੈਚ ਲਾਉਂਦੇ ਟਿਕਟੋਕ ਪਰ, ਅਸੀਂ ਵੀਡੀਓ ਨਹੀਂ ਪਾ ਸਕਦੇ। ਉਹ ਜੇ ਤੁਸੀਂ ਐਡੇ ਫੇਮਸ ਹੁੰਦੇ, ਤੁਹਾਨੂੰ ਤੁਸੀਂ ਸਭ 'ਤੇ ਕੰਮ ਤਾਂ ਲੱਭ ਨਹੀਂ ਹੋਇਆ। ਖੱਚਾਂ ਨਾ ਭੋਰੇ ਕਰੋ, ਠੀਕ ਹੈ। ਬੰਦੇ ਵਾਲੀ ਗੱਲ ਕਰੇ ਕਰੋ, ਜੁਰਤ ਵਾਲੀ ਗੱਲ ਕਰੇ ਕਰੋ, ਖੱਚਾਂ ਨਾ ਭੋਰੇ ਕਰੋ, ਠੀਕ ਹੈ। ਚਲੋ ਛੱਡੋ, ਹੁਣ ਰਹੀ ਗੱਲ ਕੰਮ ਦੀ। ਕੰਮ ਹੈਗਾ milan ਸਾਈਡ, ਮੋਂਸੇ ਤੋਂ ਵੀਹ ਪੱਚੀ ਕਿਲੋਮੀਟਰ ਦੇ ਵਿੱਚ ਵਿੱਚ ਟ੍ਰੇਨ ਰਾਹੀਂ ਜਾ ਹੁੰਦਾ ਹੈ, ਉੱਥੇ ਕੰਮ ਹੈ। ਰਿਹਾਇਸ਼ ਮਿਲ ਜੂਗੀ, ਹਜ਼ਾਰ ਗਿਆਰਾਂ ਸੌ ਜਾਂ ਬਾਰਾਂ ਸੌ ਦੇ ਵਿੱਚ ਵਿੱਚ ਤਨਖਾਹ ਹੋਊਗੀ। ਘੋੜਿਆਂ ਦੇ ਸਤਾਲੇ ਦੇ ਵਿੱਚ ਕੰਮ ਹੈ, ਠੀਕ ਹੈ ਜੀ। ਪੇਪਰ ਚਾਹੀਦੇ ਹੈ, ਪੇਪਰ ਚਾਹੀਦੇ ਮੇਰਾ ਵੀਰ, ਪੇਪਰ ਕੰਟਰੈਕਟ ਕਰਨਾ ਉਹਨਾਂ ਨੇ, ਪੇਪਰਾਂ ਦਾ ਭਾਵ ਕੰਟਰੈਕਟ ਕਰਨਾ ਉਹਨਾਂ ਨੇ, ਠੀਕ ਹੈ ਜੀ। ਰਿਹਾਇਸ਼ ਹੈਗੀ ਹੈ ਵਿੱਚ, ਕੰਮ ਵਧੀਆ ਏ। ਨੰਬਰ ਮੈਂ ਭੇਜ ਦੂੰਗਾ, ਗੱਲ ਕਰ ਲਿਓ ਤੁਸੀਂ ਮੈਨੂੰ। ਸੌਰੀ, ਨੰਬਰ ਨਹੀਂ ਮੈਂ ਭੇਜਣਾ ਹੈਗਾ। ਜੇ ਮੈਂ ਨੰਬਰ ਭੇਜਦਾ, ਤੁਸੀਂ ਅਗਲੇ ਨੂੰ ਤੰਗ ਕਰ ਲੈਂਦੇ ਫੋਨ ਕਰ ਕਰ ਯਾਰ। ਐਂ ਨਾ ਕਰਿਆ ਕਰੋ ਵੀਰ ਬਣ ਕੇ। ਜੇ ਤੁਹਾਨੂੰ ਮੈਂ ਨੰਬਰ ਕਿਸੇ ਦਾ ਭੇਜ ਦਿੰਦਾ ਏ, ਤਾਂ ਜੇ ਅਗਲਾ ਤੁਹਾਨੂੰ ਕਹਿੰਦਾ ਵੀ ਬਾਈ ਮੈਸੇਜ ਕਰੋ, ਤਾਂ ਮੈਸੇਜ ਹੀ ਕਰਿਆ ਕਰੋ, ਠੀਕ ਹੈ ਜੀ। ਜਿਹੜਾ ਬੰਦਾ ਐਲੀਜੀਬਲ ਹੈ, ਮੈਨੂੰ ਮੈਸੇਜ ਕਰ ਲਿਓ, ਤੁਹਾਡਾ ਮੈਂ ਨੰਬਰ, ਤੁਹਾਡੀ ਪ੍ਰੋਫਾਈਲ ਅਗਲੇ ਨੂੰ ਭੇਜ ਦੇਣੀ, ਠੀਕ ਹੈ ਜੀ। ਉਹ ਵੀਰ ਨੇ ਮੈਨੂੰ ਇੱਦਾਂ ਹੀ ਗੱਲ ਹੋਈ ਮੇਰੀ ਉਹਦੇ ਨਾਲ, ਹੁਣੇ ਗੱਲ ਹੋ ਕੇ ਹਟੀ ਦਸ ਮਿੰਟ ਪਹਿਲਾਂ, ਠੀਕ ਹੈ ਜੀ। ਸਵਾ ਨੌ ਹੋ ਗਏ, ਨੌ ਵੱਜ ਕੇ ਨੌ ਵਜੇ ਦੇ ਤਕਰੀਬਨ ਨੌ ਵਜੇ ਦੇ ਨਾਲ ਮੇਰੀ ਗੱਲ ਹੋਈ ਵੀਰ ਦੇ ਨਾਲ ਉਹਨਾਂ ਦੇ, ਠੀਕ ਹੈ ਜੀ। ਅਤੇ ਉਹਨਾਂ ਨੇ ਮੇਰੇ ਨਾਲ ਐਂ ਗੱਲ ਕਰੀ ਹੈ, ਕਿਉਂਕਿ ਫਿਰ ਤੁਸੀਂ ਤੰਗ ਕਰ ਲੈਂਦੇ ਯਾਰ ਅਗਲੇ ਨੂੰ, ਠੀਕ ਹੈ ਜੀ। ਅੱਗੇ ਨੇ ਸਾਨੂੰ ਅਗਲੇ ਨੇ ਸਾਨੂੰ ਕੋਈ ਕੰਮ ਦੱਸਣਾ ਹੋਵੇ, ਸਾਨੂੰ ਅਗਲੇ ਨੇ ਦੱਸਣਾ ਹੀ ਨਹੀਂ। ਤੁਸੀਂ ਤਾਂ ਵੀ ਸ਼ੇਅਰ ਕਰ ਦਿੰਦੇ ਅੱਗੇ ਨੰਬਰ, ਠੀਕ ਹੈ ਜੀ। ਤੁਸੀਂ ਚੱਕ ਕੇ ਅੱਗੇ ਨੂੰ ਦੇ ਦੇਣਾ, ਕਿਸੇ ਨੂੰ ਦੇ ਦੇਣਾ, ਇੱਦਾਂ ਨਹੀਂ ਕਰੀਦਾ ਹੁੰਦਾ ਮੇਰਾ ਵੀਰ। ਸਿਆਣੇ ਬਣੋ, ਜੇ ਤੁਹਾਡੀ ਕੋਈ ਮਦਦ ਕਰਦਾ ਉਹਨੂੰ ਕਰ ਲੈਣ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ, ਠੀਕ ਹੈ ਜੀ। ਇੱਕ ਬੰਦੇ ਨੇ ਕਮੈਂਟ ਕਰਿਆ ਤਾ ਯੂਟੀਊਬ 'ਤੇ ਵੀ ਵੀ ਫੁੱਦੂ ਬਣਾਉਂਦੇ, ਪਤਾ ਨਹੀਂ ਕਿਹਾ ਵੀ ਕੰਮ ਇੱਕ ਹੁੰਦਾ, ਤੁਸੀਂ ਲੱਖ ਬੰਦਾ ਮਗਰ ਲਾ ਦਿੰਦੇ। ਉਹ ਤੁਸੀਂ ਮਗਰ ਕਾਹਤੇ ਲੱਗਦੇ ਫਿਰ? ਤੁਸੀਂ ਨਾ ਲੱਗੋ ਮਗਰ ਯਾਰ, ਐਡੇ ਫੁੱਦੂ ਹੈ ਤੁਸੀਂ ਮਗਰ ਲੱਗ ਜਾਂਦੇ। ਤੋ ਸਿਆਣੇ ਬਣੋ, ਖੱਚਾਂ ਨਾ ਪੋਰੋ, ਠੀਕ ਹੈ ਜੀ। ਜੇ ਕੋਈ ਕਿਸੇ ਦੀ ਮਦਦ ਕਰਦਾ ਉਹਦੀਆਂ ਲੱਤਾਂ ਨਾ ਖਿੱਚਿਆ ਕਰੋ, ਠੀਕ ਹੈ। ਅਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਵਾਲਾ ਬਟਨ ਦੱਬ ਦਿਓ। ਇਹਦਾ ਇਹ ਫਾਇਦਾ ਹੈ, ਸਾਡੀ ਕੋਈ ਵੀ ਕੰਮ ਵਾਲੀ ਵੀਡੀਓ ਹੈ, ਕੋਈ ਪੇਪਰਾਂ ਪ੍ਰਤੀ ਵੀਡੀਓ ਹੈ, ਤੁਹਾਡੇ ਤੱਕ ਪਹਿਲਾਂ ਪੁੱਜ ਜੂਗੀ, ਠੀਕ ਹੈ ਜੀ। ਅਤੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਵਿੱਚ ਕਰਦੇ ਹਾਂ, ਕਿਸੇ ਵੀਰ ਦਾ ਪੇਪਰਾਂ ਪ੍ਰਤੀ ਕੋਈ ਸਵਾਲ ਹੋਵੇ, ਕੋਈ ਪੇਪਰਾਂ ਦੀ ਅਪਡੇਟ, ਕੋਈ ਵੀ ਪੇਪਰਾਂ ਪ੍ਰਤੀ ਸਵਾਲ ਜਵਾਬ ਹੋਵੇ, ਕਰਦੇ ਹਾਂ ਲਾਈਵ ਪੈਰੀ ਨਾਲ। ਪੈਰੀ ਬਸਰਾ ਤੁਸੀਂ ਜਾਣਦੇ ਇੰਸਟਾਗ੍ਰਾਮ 'ਤੇ, ਵਧੀਆ ਕੰਮ ਦੀਆਂ ਇਨਫੋਰਮੇਸ਼ਨਾਂ, ਸੌਰੀ ਪੇਪਰਾਂ ਦੀਆਂ ਇਨਫੋਰਮੇਸ਼ਨਾਂ ਸ਼ੇਅਰ ਕਰਦਾ ਵੀਰ ਵਧੀਆ, ਜਿੱਥੇ ਪੇਪਰ ਨਿਕਲਦੇ ਆ, ਕਿਹੜੇ ਪੇਪਰ ਨਿਕਲੇ ਆ, ਸਾਰੀ ਗੱਲਬਾਤ ਉਹ ਸ਼ੇਅਰ ਕਰਦਾ ਤੁਹਾਡੇ ਨਾਲ, ਠੀਕ ਹੈ ਜੀ। ਕੋਸ਼ਿਸ਼ ਕਰਾਂਗੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਵਿੱਚ ਵੀ ਲਾਈਵ ਗੱਲਬਾਤ, ਸਵਾਲਾਂ ਦੇ ਤੁਹਾਡੇ ਦੇ ਜਵਾਬ ਦੇ ਸਕੀਏ ਜਿੰਨਾ ਹੋ ਸਕਿਆ। ਤਾਂ ਜੁੜੇ ਰਹੋ ਚੈਨਲ ਦੇ ਨਾਲ। ਆਹ ਗੱਲਾਂ ਮੇਰਾ ਵੀਰ ਨੋਟ ਕਰਿਓ ਜਿਹੜੀਆਂ ਮੈਂ ਕਹੀਆਂ, ਵੀਡੀਓ 'ਤੇ ਗੌਰ ਕਰਿਓ, ਠੀਕ ਹੈ ਜੀ। ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਤੇ ਜਿਹੜਾ ਬੰਦਾ ਲੋੜਵੰਦ ਹੈ ਮੈਸੇਜ ਕਰ ਲਿਓ, ਠੀਕ ਹੈ, ਨੰਬਰ ਤੁਹਾਨੂੰ ਪਤਾ ਹੀ ਹੈ। ਧੰਨਵਾਦ ਸਾਰਿਆਂ ਦਾ।